ਪਹਿਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਵੇਖਦੇ ਹਾਂ ਵੀ ਹਿੰਦਾ, ਹਿੰਦੇ ਦੀ ਟੱਕਰ ਹਾਕਮ ਵਾਲੀਏ ਜੱਗੂ ਨਾਲ। ਪਹਿਲਾ ਪੁਆਇੰਟ ਕਹਿੰਦੇ ਹਿੰਦਾ ਜੋੜ ਗਿਆ। ਆਇਆ ਪ੍ਰੀਤਾ ਗਿਆ ਪ੍ਰੀਤਾ, ਲਾਈ ਕਿਤੇ ਟੋ ਨਾ, ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ।
ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਮੈਂ ਕਹਿੰਦਾ ਗੱਡੀ ਦਾ ਜੇਤੂ ਆ ਸ਼ੀਰਾ ਚੱਕ ਲਈ ਸ਼ੇਰ ਦੀ ਧਰਤੀ ਦਾ, ਕਰਨ ਦਾ ਕਹਿੰਦੇ ਬੁੱਲੋਵਾਲ ਪਿੰਡ ਆ। ਲਓ ਵੇਖਦਾ ਵੀ ਗੱਗੀ ਚੱਕ ਦੇ ਸਰਾ ਦੀ ਧਰਤੀ ਦਾ। ਲਓ ਪ੍ਰਭ ਵਰਗੇ ਨੇ ਆਹ ਬੁੱਲੋ ਵਾਲੀਏ ਕਰਨ ਨੂੰ ਕਹਿੰਦੇ ਐਨ ਟੱਚ ਕਰ ਦਿੱਤਾ। ਲਓ ਪੁਆਇੰਟ ਜਿਹੜਾ ਇਸ ਸਮੇਂ ਧਾਵੀ ਦੇ ਲਈ ਹੈ। ਆਹ ਵੇਖਦਾ ਵੀ ਇਸ ਸਮੇਂ ਰਮਜ਼ਾਨ ਨੇ ਕਬੱਡੀ ਪਾ ਦਿੱਤੀ ਹੈ। ਦੁਨੀਆ ਦੇ ਗਾਡਰ ਜਾਫੀਆਂ ਦੇ ਵਿੱਚ ਨਾਮ ਦੁਨੀਆ ਰੈਂਬੋ ਕਹਿੰਦੀ ਹੈ, ਕੋਈ ਜੱਗੂ ਕਹਿੰਦਾ। ਲਓ ਵੇਖਦਾ ਵੀ ਇਸ ਸਮੇਂ ਚਾਰ ਜਾਫੀਆਂ ਦੇ ਵਿੱਚੋਂ ਕੌਣ ਕਰਦਾ ਬਾਹਰ, ਇਹ ਸਮੇਂ ਦੀਆਂ ਗੱਲਾਂ ਨੇ। ਇਹ ਆ ਧਨੌਰੀ ਦੀ ਧਰਤੀ ਦਾ ਨਿੰਮਾ ਮੇਰੇ ਮਿੱਤਰੋ, ਉਹ ਨਹੀਂ ਰੀਸਾਂ ਮਾਰਦੇ ਬਲੀ ਪੁੱਤ ਦੀਆਂ। ਲਓ ਵੇਖੋ ਵੀ ਇਸ ਸਮੇਂ ਔਰ ਰਮਜ਼ਾਨ ਨੇ ਕਮਾਲ ਕਰ ਦਿੱਤੀ ਹੈ। ਦੁਨੀਆ ਦਾ ਮਹਾਨ ਕਿ ਦੋ ਚਾਰ ਸਾਲ ਰਹਿਣਾ ਚਰਚਾ 'ਚ ਸੌਖਾ ਹੈ, ਗੁੱਡੀ ਚਾੜ ਕੇ ਟਿਕਾਉਣੀ ਹਰ ਸਾਲ ਔਖੀ ਹੈ। ਲਓ ਗਗਨਾ ਸਮੇਂ ਜੋਗੇ ਵਾਲੀ ਆਬਾਦੀ।
ਅਮਨ ਸਿਵੀਆ ਤੇ ਉਹਨਾਂ ਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਹੈ। ਗਗਨ ਜੋਗੇ ਵਾਲੀ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇਸ ਨੌਜਵਾਨ ਦੀਆਂ ਗੱਲਾਂ ਬੇ ਵਰਲਡ ਕਬੱਡੀ ਲੀਗ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਹੋਈਆਂ, ਵਰਲਡ ਕੱਪਾਂ ਦੇ ਵਿੱਚ ਵੀ ਹੋਈਆਂ ਤੇ ਸੱਤ ਸਮੁੰਦਰੋਂ ਪਾਰ ਵੀ ਹੁੰਦੀਆਂ। ਇਹ ਗਲੋਬਲ ਕਬੱਡੀ ਲੀਗ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਚਮਕਿਆ। ਆਓ ਸਾਹਮਣੇ ਕਹਿੰਦੇ ਲੱਖਾਂ ਦਾ ਨੰਬਰ ਇਸ ਸਮੇਂ ਬਾਬਾ ਗਾਜੀਦਾਸ ਕਬੱਡੀ ਕਲੱਬ ਧਨੌਰੀ ਜ਼ਿਲ੍ਹਾ ਰੋਪੜ ਦੀ ਟੀਮ ਦੇ ਹਿੱਸੇ ਦੇ ਵਿੱਚ ਕਰਦਾ ਹੋਇਆ ਹੈ। ਅਗਲੀ ਰੇਡ ਪਾਉਣ ਦੇ ਲਈ ਦੁੱਲਾ ਤਿਆਰ ਬਰ ਤਿਆਰ ਹੈ।
ਆਓ ਦੁੱਲਾ ਕਹਿੰਦੇ ਤਿਆਰ ਪਰ ਤਿਆਰ ਹੈ। ਬਾਗੇ ਵਾਲੇ ਨੂੰ ਮੱਚਦਾ ਗਿਆਰ ਰੱਖਦੀ ਆ ਦੁਨੀਆ। ਲਓ ਦੇਖਣਾ ਵੀ ਇਸ ਸਮੇਂ ਖੀਰਾਬਾਦ ਦੇ ਕਹਿੰਦੇ ਵੀ ਦੁੱਲੇ ਨੇ ਕਬੱਡੀ ਪਾ ਦਿੱਤੀ ਹੈ। ਚਾਰਾਂ ਦੇ ਵਿੱਚੋਂ ਕੌਣ? ਹਾਕਮਬਾਦ ਦੀ ਧਰਤੀ ਦਾ ਜੱਗੂ ਸ਼ੇਰੂ, ਇਹ ਆ ਜਾਰੀ। ਲਓ ਵੇਖੋ ਵੀ ਖੀਰਾਬਾਦ ਦੇ ਦੁੱਲੇ ਦੀ ਉਂਗਲ ਖੜੀ ਹੈ। ਆਹ ਕਹਿੰਦੇ ਵੀ ਨੌਜਵਾਨ ਜਿਹਨਾਂ ਦੇ ਕੱਪ ਦਾ ਕਹਿੰਦੇ ਵੀ ਛੱਤੀ ਸੌ ਫੋੜ ਦਾ ਜੇਤੂ ਆ ਮੇਰੇ ਮਿੱਤਰੋ। ਲਓ ਧਨੌਰੀ ਵਾਲੇ ਭੋਲੇ ਨੇ ਕਦਮ ਵਧਾ ਦਿੱਤੇ ਨੇ।
ਭੋਲਾ ਧਨੌਰੀ ਵਾਲਾ, ਰੂਪ ਰੂਪਨਗਰ ਵਾਲਾ ਭੋਲਾ ਕਹਿੰਦੇ ਰੋਪੜ ਵਾਲਾ, ਸ਼ਿਵਾਲਿਕ ਦੀਆਂ ਪਹਾੜੀਆਂ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਰੂਪਨਗਰ ਹੈ। ਆਓ ਸਾਹਮਣੇ ਨੌਜਵਾਨ ਖੱਬੇ ਸੱਜੇ ਘੇਰਦਾ ਹੋਇਆ। ਇੱਕ ਪਾਸੇ ਵੇਖਦਾ ਵੀ ਸਾਹਮਣੇ ਮੁੰਡਾ ਕਹਿੰਦੇ ਗੱਗੀ ਕਮਾਲ ਕਰਦਾ ਹੋਇਆ, ਪਰ ਪੁਆਇੰਟ ਇਸ ਸਮੇਂ ਧਨੌਰੀ ਵਾਲਾ ਭੋਲਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ। ਇੱਕ ਪਾਸੇ ਸ਼ੇਰੂ ਧਨੌਰੀ ਵਾਲਾ, ਨਾਲ jaggu hakamwala ਹੈ, ਨਾਲ ਨਿੰਮਾ ਧਨੌਰੀ ਵਾਲਾ, ਨਾਲ ਕਹਿੰਦੇ ਧਨੌਰੀ ਵਾਲਾ ਝਾਰੀ ਹੈ। ਚਾਰ ਜਾਫੀ ਧਨੌਰੀ ਦੀ ਟੀਮ ਦੇ ਤਿਆਰ ਬਰ ਤਿਆਰ ਹੈ। ਅੰਜੇ ਸਰਪੰਚ ਦਾ ਵੀਰ ਮਨੀ ਚੱਠਾ ਵੀ ਪੁੱਜਿਆ ਹੋਇਆ ਹੈ। ਖੇਡ ਕਬੱਡੀ ਦਾ ਵੱਡਾ ਮੱਲ ਹੈ। ਰਾਜੇ ਚੱਠੇ ਹੋਰਾਂ ਨੇ ਵੱਡੀ ਟੀਮ ਉਤਾਰੀ ਹੈ। ਲੱਖਾ ਢਨੋਲੀ ਧੂਰੇ ਦੇ ਕੱਪ ਦਾ ਬੈਸਟ ਜਾਫੀ ਬਣਿਆ ਸੀਗਾ। ਆਹ ਨੌਜਵਾਨ ਉਸ ਕੱਪ ਦਾ ਬੈਸਟ ਰੇਡਰ ਬਣਿਆ ਸੀਗਾ।
ਆਹ ਖਿਡਾਰੀ ਕਹਿੰਦੇ ਉਸ ਕੱਪ ਦਾ ਬੈਸਟ ਰੇਡਰ ਬਣਿਆ ਸੀਗਾ। ਲਓ ਸ਼ੀਰੇ ਨੇ ਕਬੱਡੀ ਪਾ ਦਿੱਤੀ ਹੈ। ਇਹ ਹੈ ਕਰਨ ਬੁੱਲੋ ਵਾਲੀ ਹੈ। ਗੱਲ ਤਜਰਬੇ ਦੀ ਹੈ, ਗੱਲ ਖੇਡ ਦੀ ਹੈ, ਗੱਲ ਕਾਮਯਾਬੀ ਦੀ ਹੈ। ਜਿਹੜੇ ਮਿਹਨਤ ਕਰਦੇ ਨੇ ਉਹ ਕਾਮਯਾਬ ਹੁੰਦੇ ਨੇ। ਕਾਮਯਾਬੀ ਕਹਿੰਦੇ ਕਿਸੇ ਦੇ ਪਿਓ ਦੀ ਜਗੀਰ ਨਹੀਂ, ਜਿਹੜੇ ਮਿਹਨਤ ਕਰਦੇ ਨੇ ਉਹ ਕਾਮਯਾਬ ਹੁੰਦੇ ਨੇ। ਲੈ ਹਿੰਦਾ ਇਸ ਸਮੇਂ ਖੀਰਾਬਾਦ ਦੀ ਧਰਤੀ ਦਾ ਚਾਰ ਜਾਫੀ ਨੇ ਜਿਨ੍ਹਾਂ ਦਾ ਨਾਮ ਚੱਲਦਾ ਹੈ, ਜਿਨ੍ਹਾਂ ਦੀ ਚੜ੍ਹਤ ਹੈ, ਜਿਨ੍ਹਾਂ ਦਾ ਛਿੱਕਾ ਚੱਲਦਾ। ਲਓ ਵੇਖੋ ਵੀ ਇਸ ਸਮੇਂ ਜੰਟਾ ਕੀ ਕਹਿੰਦਾ ਵੀ ਇਹ ਸ਼ੇਰੂ ਨੌਜਵਾਨ ਹੈ ਜਿਹਨੇ ਪੱਟ ਫੜ ਕੇ ਕੈਂਚੀ ਲਾ ਦਿੱਤੀ ਹੈ। ਲਓ ਪੁਆਇੰਟ ਜਿਹੜਾ ਇਸ ਸਮੇਂ ਜਾਫੀ ਦੇ ਲਈ ਅਪੀਲ ਕੀਤੀ ਜਾ ਰਹੀ ਹੈ।
ਜੱਸ ਸਿਕਿਉਰਿਟੀ ਖੰਨੇ ਨੂੰ ਮੇਰੀ ਬੇਨਤੀ ਹੈ, ਜਿਹੜਾ ਇਕੱਠ ਗਰਾਊਂਡ ਦੇ ਵਿੱਚ ਵਧਦਾ ਜਾ ਰਿਹਾ, ਪ੍ਰਬੰਧਕਾਂ ਦੇ ਵੱਲੋਂ ਬੇਨਤੀ ਹੈ, ਕਿਉਂਕਿ ਸਿਕਿਉਰਿਟੀ ਦਾ ਇੱਕ ਕੰਮ ਹੈ ਗਰਾਊਂਡ ਦੇ ਵਿੱਚ ਇਕੱਠ ਵਾਧੂ ਨਾ ਹੋਣ ਦੇਣਾ। ਜਦੋਂ ਇਕੱਠ ਵੱਧ ਜਾਂਦਾ ਫਿਰ ਅਨਾਉਂਸਰ ਕੋਲੇ ਭੇਜ ਦਿੰਦੇ ਆ, ਮੇਰਾ ਵੀਰ ਐਦਾਂ ਨਾ ਕਰੋ, ਇਹ ਡਿਊਟੀ ਤੁਹਾਡੀ ਹੈ, ਬਾਉਂਸਰਾਂ ਦੀ ਡਿਊਟੀ ਹੈ। ਅਨਾਉਂਸਰ ਇੱਥੇ ਆ ਕੇ ਕੀ ਕਰੂਗਾ, ਅਨਾਉਂਸਰ ਕਿੱਦਾਂ ਇਕੱਠ ਨੂੰ ਘੱਟ ਕਰੂਗਾ? ਇਹ ਜ਼ਰੂਰ ਸਿਕਿਉਰਿਟੀ ਵਾਲੇ ਵੀਰ ਆਪਣੀ ਧਿਆਨ ਦੇਣ ਵੀ ਜਿਹੜੇ ਵੀਰਾਂ ਦਾ ਗਰਾਊਂਡ ਦੇ ਵਿੱਚ ਕੋਈ ਕੰਮ ਨਹੀਂ, ਉਹਨਾਂ ਨੂੰ ਗਰਾਊਂਡ ਦੇ ਵਿੱਚ ਨਾ ਇੱਥੇ ਖੜਾ ਕਰਨ ਦਿੱਤਾ ਜਾਵੇ। ਗਗਨ ਜੋਗੇ ਵਾਲੀਆ ਕਬੱਡੀ ਪਾ ਰਿਹਾ ਹੈ, ਚਾਰ ਜਾਫੀ ਕਹਿੰਦੇ ਤਿਆਰ ਬਰ ਤਿਆਰ ਹੈ। ਜ਼ਿਲ੍ਹਾ ਕਪੂਰਥਲੇ ਦੀ ਧਰਤੀ ਹੈ, ਜਿਹੜੇ ਕਪੂਰਥਲੇ ਦੇ ਨਰਾਲੇ ਪਿੰਡ ਨੇ ਪ੍ਰੀਤਾ ਪੈਦਾ ਕੀਤਾ। ਪ੍ਰੀਤਾ ਨਰਾਲਾ ਖੇਡ ਕਬੱਡੀ ਦਾ ਪਹਿਲਾ ਖਿਡਾਰੀ ਹੋਇਆ, ਜਿਹਦੇ ਪਾਸਪੋਰਟ ਤੇ ਬਤੌਰ ਕਬੱਡੀ ਖਿਡਾਰੀ ਉੱਨੀ ਸੌ ਅਠਾਹਠ ਦੇ ਵਿੱਚ ਪਹਿਲੀ ਵਾਰੀ ਵੀਜ਼ਾ ਲੱਗਾ ਸੀਗਾ। ਇਹ ਇਤਿਹਾਸ ਹੈ ਖੇਡ ਕਬੱਡੀ ਦਾ, ਇਹ ਕਪੂਰਥਲੇ ਦੀ ਧਰਤੀ ਹੈ। ਆਇਆ ਪ੍ਰੀਤਾ, ਗਿਆ ਪ੍ਰੀਤਾ, ਲਾਈ ਕਿਤੇ ਟੋਹ ਨਾ, ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ।
ਆਓ ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਇਹ ਦੁਆਬੇ ਤੋਂ ਚੱਲ ਕੇ ਆਇਆ ਹੈ, ਅੱਜ ਮਾਲਵੇ ਦੇ ਵਿੱਚ ਖੁੱਟੀ ਪਾਉਣ ਨੂੰ ਫਿਰਦੇ ਆ। ਆਓ ਵੇਖਣਾ ਵੀ ਇਸ ਸਮੇਂ ਮੁਕਾਬਲਾ ਸ਼ੇਰੂ ਦੇ ਨਾਲ ਹੋ ਗਿਆ, ਸ਼ੇਰੂ ਤੇ ਰਮਜ਼ਾਨ। ਲਓ ਪੁਆਇੰਟ ਜਿਹੜਾ ਇਸ ਸਮੇਂ ਧਾਵੀ ਦੇ ਲਈ ਹੈ, ਪੁਆਇੰਟ ਜਿਹੜਾ ਖੀਰਾਬਾਦ ਦੀ ਟੀਮ ਦੇ ਹਿੱਸੇ ਦੇ ਵਿੱਚ ਹੈ। ਵੱਡੇ ਵੱਡੇ ਬੈਨਰ ਲੱਗੇ ਨੇ, ਬੈਨਰਾਂ ਤੇ ਉਹਨਾਂ ਦੀਆਂ ਤਸਵੀਰਾਂ ਲੱਗੀਆਂ ਨੇ ਜਿਨ੍ਹਾਂ ਨੇ ਕਹਿੰਦੇ ਆਪਣੇ ਦਸਾਂ ਨਾਮਾਂ ਦੀ ਕਿਰਤ ਕਮਾਈ ਦੇ ਵਿੱਚੋਂ ਅੱਜ ਦੇ ਇਸ ਵੱਡੇ ਮੇਲੇ ਦੇ ਲਈ ਵੱਡੇ ਗਹਿ ਗੜਵੇਂ ਯੋਗਦਾਨ ਪਾਇਆ, ਸਹਿਯੋਗ ਪਾਇਆ। ਲਓ ਸ਼ੀਰੇ ਦੀ ਕਬੱਡੀ ਤੇ ਹੁਣ ਵੇਖਦੇ ਆ ਕੌਣ, ਜਾਂ ਦੀਪਾ ਜਾਂ ਗੱਗੀ ਚੱਕ ਦੇ ਸਰਾਦੀ ਧਰਤੀ ਦਾ ਕਰਨ ਬੁੱਲੋਵਾਲ ਦਾ। ਲਓ ਕਹਿੰਦੇ ਪ੍ਰਭ ਵਰਗੇ ਚਾਰ ਜਾਫੀਆਂ ਦੇ ਵਿੱਚੋਂ ਵੇਖਦੇ ਆ ਵੀ ਛੰਨਾ ਦਾ ਮੇਲਾ ਕੌਣ ਲੁੱਟ ਕੇ ਜਾਵੇਗਾ। ਇਸ ਸਮੇਂ ਦੀਆਂ ਬਾਤਾਂ ਨੇ। ਲਓ ਸ਼ੀਰੇ ਨੇ ਟੱਚ ਗੱਗੀ ਨੂੰ ਕਰ ਦਿੱਤਾ। ਲਓ ਰੇਡ ਕਹਿੰਦੇ ਇਸ ਸਮੇਂ ਖੀਰਾਬਾਦ ਦੇ ਫੁੱਲੇ ਨੇ ਪਾ ਦਿੱਤੀ ਹੈ ਮੇਰੇ ਵੀਰ।
ਬਹੁਤ ਬਹੁਤ ਧੰਨਵਾਦ ਜੀ ਸਰਦਾਰ ਅਮਰੀਕ ਸਿੰਘ ਚਹਿਲ ਲਦਾਲ ਵਾਲੇ ਰੀਡਰ ਨੇ ਆਈ ਜੀ ਸਾਹਿਬ ਦੇ ਗਿਆਰਾਂ ਹਜ਼ਾਰ ਦਾ ਬਹੁਤ ਵੱਡਾ ਯੋਗਦਾਨ ਹੈ। ਨਾਲ ਡਾਕਟਰ ਮੱਗਰ ਜੀ ਤੇ ਬਾਈ ਘਣ ਸ਼ਿਆਮ ਜੀ, ਨਾਜਰ ਮੈਂਬਰ ਤਾਲੀ ਤਾਰੀ ਸਿਹਾਲ, ਨਿਰਭੈ ਸਿੰਘ ਜੀ ਰਟੌਲ ਪੁੱਜਿਆ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜਿੰਨੇ ਵੀ ਵੀਰਾਂ ਦਾ ਸਹਿਯੋਗ ਹੈ। ਸਤਿਕਾਰ ਕਰਦੇ
ਭੋਲਾ ਧਨੌਰੀ ਵਾਲਾ ਕਬੱਡੀ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਵਾਧਾ ਹੋਇਆ ਹੈ। ਧਨੌਰੀ ਵਾਲਾ ਭੋਲਾ ਕਹਿੰਦੇ ਅਗਲੀ ਕਬੱਡੀ ਪਾ ਰਿਹਾ ਹੈ।
ਜੋ ਨੰਬਰ ਹੋਲਡ ਸੀ ਉਹ ਪੁਆਇੰਟ ਜਿਹੜਾ ਜਾਫੀ ਦੇ ਲਈ ਦਿੱਤਾ ਗਿਆ ਹੈ। ਕਰਨ ਬੋਲੋ ਵਾਲੀਆ ਫਿਰ ਟਰਾਈ ਕਰਦਾ ਮੇਰੇ ਵੀਰੋ। ਧਨੌਰੀ ਵਾਲਾ ਕਹਿੰਦੇ ਭੋਲਾ, ਅੰਕ ਦਾ ਵਾਧਾ ਕਰ ਚੁੱਕਿਆ ਹੈ।
ਕਿਆ ਬਾਤ ਹੈ, ਬੀਲਾ ਸਰਾਂ ਸਾਡਾ ਵੀਰ ਆ, ਹਰਿਆਣੇ ਤੋਂ ਪੁੱਜਾ, ਕਹਿੰਦਾ ਹਾਕਮ ਵਾਲੀਏ ਜੱਗੂ ਦਾ ਆਹ ਜੱਫਾ ਪੱਚੀ ਸੌ ਰੁਪਏ ਦਾ ਹੋਵੇਗਾ। ਪੱਚੀ ਸੌ ਰੁਪਏ ਖੇਡ ਮੈਦਾਨ ਦੇ ਵਿੱਚ ਪੁੱਜਦਾ ਕਰ ਦਿੱਤਾ ਹੈ। ਇਹ ਹਾਕਮ ਵਾਲੀਆ ਜੱਗੂ ਹੈ, ਇੱਕ ਕੰਨੀ ਤੇ ਲੱਗਾ ਹੋਇਆ ਹੈ, ਦੁਨੀਆ ਕਬੱਡੀ ਦਾ ਰੈਂਬੋ ਜਾਫੀ ਕਹਿੰਦੀ ਹੈ। ਉਧਰ ਰਵੀ ਸਰੋਏ ਵੀ ਪੁੱਜਾ ਹੋਇਆ ਹੈ, ਜਿਹਨੇ ਕਹਿੰਦੇ ਇਸ ਚੋਬਰ ਦੀਆਂ ਵੀਡੀਓ ਕੱਟ ਕੱਟ ਕੇ ਸੋਸ਼ਲ ਮੀਡੀਆ ਤੇ ਪਾਉਣੀਆਂ ਮੇਰੇ ਵੀਡੀਓ, ਫਿਰ ਸੋਸ਼ਲ ਮੀਡੀਆ ਤੇ ਚਰਚਾ ਹੋਣੀ ਹੈ, ਦੁਨੀਆ ਦੇ ਸਟਾਰਾਂ ਦੀ ਚਰਚਾ ਹੈ। ਇੱਕ ਪਾਸੇ ਗਗਨ ਜੋਗੇ ਵਾਲੀ ਹੈ।
ਲਓ ਇੱਕ ਪਾਸੇ ਕਹਿੰਦੇ ਗਗਨ ਜੋਗੇ ਵਾਲੀ ਹੈ, ਗਗਨ ਜੋਗੇ ਵਾਲੀ ਹੈ ਈਰਥ ਬੁਲਜ ਸਾਤ ਸਾਲ ਦੇ ਲਈ। ਇਹ ਕਹਿੰਦੇ ਲੰਡਨ ਦੇ ਵਕੀਲ ਸੁਰਿੰਦਰ ਮਾਨਕ ਦੇ ਲਈ, ਰਾਜਵੀਰ ਮਾਨਕ ਦੇ ਲਈ, ਕੁਲਵੀਰ ਲਾਲੇ ਦੇ ਲਈ, ਜਤਿੰਦਰ ਬਿਲਗੇ ਦੇ ਲਈ, ਹੋ ਜੈਲੇ ਦੇ ਲਈ ਇੰਗਲੈਂਡ ਦੇ ਵਿੱਚ ਕਈ ਸਾਲਾਂ ਤੋਂ ਖੁੱਤੀ ਪਾਉਂਦਾ ਰਿਹਾ ਹੈ। ਲਓ ਗਗਨ ਨੂੰ ਤਜਰਬਾ ਵੱਡਾ, ਇਹਦੀਆਂ ਰੇਡਾਂ ਤੇ ਵੀ ਕਹਿੰਦੇ ਲੱਖਾਂ ਰੁਪਏ ਲੱਗਦੇ ਨੇ, ਇਹਦੀਆਂ ਰੇਡਾਂ ਤੇ ਵੀ ਲੱਖਾਂ ਰੁਪਏ ਲੱਗਦੇ ਨੇ। ਦਿੜਬੇ ਵਾਲਾ ਦਾ ਦੇ ਮੇਲੇ ਦੇ ਲਈ ਕਹਿ ਕੱਢਵਾਂ ਯੋਗਦਾਨ ਹੈ। ਦਿੜਬੇ ਵਾਲਾ ਦੀ ਲੁੱਕ ਤੇ ਕਹਿੰਦੇ ਠੁੱਕ ਵੱਖਰੀ ਹੈ। ਜਦੋਂ ਕਹਿੰਦੇ ਲੁੱਕ ਤੇ ਠੁੱਕ ਬਣਾਉਣੀ ਹੋਵੇ ਨਾ, ਫਿਰ ਬੈਂਕਾਂ ਦੇ ਵਿੱਚ ਪੈਸੇ ਜਮ੍ਹਾਂ ਨਹੀਂ ਕੁਝ, ਚੰਗੇ ਕੰਮਾਂ ਦੇ ਲਈ ਜੇਬ ਤੋਂ ਖਰਚਣੇ ਪੈਂਦੇ ਨੇ। ਦਿੜਬੇ ਵਾਲਾ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਚਮਕੌਰ ਚੌਧਰੀ ਕਹਿੰਦਾ ਸਾਡੇ ਵੀਰਾਂ ਦਾ ਹੈ, ਕਹਿ ਗੱਡਵਾਂ ਯੋਗਦਾਨ ਆ। ਲਓ ਚੱਕ ਲਈ ਸ਼ੇਰ ਦੇ ਸ਼ੀਰੇ ਨੇ ਕਬੱਡੀ ਪਾ ਦਿੱਤੀ ਹੈ।
ਚੱਕ ਅਲੀ ਸ਼ੇਰ ਪਿੰਡ ਗੈਵੀ ਚਾਹਲ ਦਾ ਪਿੰਡ ਹੈ, ਪੰਜਾਬੀ ਫਿਲਮਾਂ ਦੇ ਪ੍ਰਸਿੱਧ ਅਦਾਕਾਰ ਦਾ ਗੈਵੀ ਚਾਹਲ ਦਾ ਪੇਂਡੂ। ਇਸ ਵੇ ਨੌਜਵਾਨ ਕਹਿੰਦੇ ਕਬੱਡੀ ਪਾਉਣ ਦੇ ਲਈ ਸ਼ੀਰਾ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਮੈਗਨਮ ਆਫਟਰ ਗੱਡੀ ਦਾ ਜੇਤੂ ਬਣਿਆ, ਦੁਨੀਆ ਦੇ ਵਿੱਚ ਗੱਲਾਂ ਹੋਈਆਂ। ਇੱਕ ਪਾਸੇ ਸਾਹਮਣੇ ਮੁੰਡਾ ਟਰਾਈ ਕਰਦਾ ਹੋਇਆ, ਪਰ ਪੁਆਇੰਟ ਕਹਿੰਦੇ ਸ਼ੀਰਾ ਜੋੜ ਗਿਆ ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਦੇ ਲਈ। ਨਣਾ ਵਾਲੀ ਗੁਰਦਾਸਪੁਰ ਤੇ ਦਿੜਬਾ ਮੰਡੀ ਇਸ ਤੋਂ ਅਗਲੇ ਮੈਚ ਦੀਆਂ ਟੀਮਾਂ, ਇਹ ਦੋਨੋਂ ਟੀਮਾਂ ਦੇ ਖਿਡਾਰੀਆਂ ਨੂੰ ਬੇਨਤੀ ਹੈ ਖਿਡਾਰੀ ਗਰਾਊਂਡ ਦੇ ਵਿੱਚ ਪੁੱਜ ਜਾਣ।
ਪੁੱਜਣਗੇ। ਉਧਰੋਂ ਸਰਦਾਰ ਅਮਰੀਕ ਸਿੰਘ ਜੀ ਚਾਹਲ ਦਾਲ ਰੀਡਰ ਨੇ ਸਾਡੇ ਆਈਜੀਪੀ ਦੇ, ਉਹਨਾਂ ਦਾ ਵੀ ਗਿਆਰਾਂ ਹਜ਼ਾਰ ਰੁਪਏ ਦਾ ਗਹਿ ਕੱਢਵਾਂ ਯੋਗਦਾਨ ਅੱਜ ਦੇ ਮੇਲੇ ਲਈ ਸਰਦਾਰ ਅਮਰੀਕ ਸਿੰਘ ਜੀ ਚਾਹਲ ਸਾਹਿਬ ਦਾ ਦਿਲ ਦੇ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਆ। ਲਓ ਫਿਰ ਵੇਖਦੇ ਵੀ ਇਸ ਸਮੇਂ ਗਲ ਵਿੱਚ ਗਾਨੀ ਵਾਲਾ, ਆਹ ਚੜ੍ਹਦੀ ਜਵਾਨੀ ਵਾਲਾ, ਕਿ ਮੁੱਛ ਫੁੱਟ ਗੱਭਰੂ ਦਲੇਰ ਲੱਗਦਾ ਵੀ ਵੇਖ ਭਾਬੀ ਮੁੰਡਾ ਕੌਡੀ ਦਾ ਪਲੇਰ ਲੱਗਦਾ। ਲਓ ਧਨੌਰੀ ਦੇ ਭੁੱਲੇ ਨੇ ਰੇਡ ਪਾ ਦਿੱਤੀ ਹੈ। ਗੱਗੀ ਏਦਾਂ ਨਹੀਂ ਸਰਨਾ, ਆਹ ਖੜਕਾ ਦੜਕਾ ਕਰਨਾ ਪੈਣਾ।
ਖੜਕਾ ਦੜਕਾ ਹੋ ਰਿਹਾ। ਪੀਵੀ ਗਿਆਰਾਂ ਅਠਾਸੀ ਪੈਂਹਠ ਸਵਿਫਟ ਗੱਡੀ ਕਿਸੇ ਵੀਰ ਦੀ ਹੈ, ਉਹ ਗੱਡੀ ਸਾਈਡ ਤੇ ਕਰ ਲਿਓ ਜੀ, ਉੱਥੋਂ ਗੱਡੀਆਂ ਬਾਹਰ ਕੱਢਣੀਆਂ ਮੇਰੀ ਬੇਨਤੀ ਹੈ। ਅਗਲੀ ਕਬੱਡੀ ਦੁੱਲੇ ਦੀ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ। ਇੱਕ ਪਾਸੇ ਨੌਜਵਾਨ ਕਹਿੰਦੇ ਖੀਰਾਂ ਵਾਲੀਆ ਕਬੱਡੀ ਪਾ ਰਿਹਾ ਹੈ, ਨਣਾ ਵਾਲੀ ਗੁਰਦਾਸਪੁਰ ਤੇ ਦਿੜਬਾ ਮੰਡੀ। ਇਸ ਤੋਂ ਅਗਲੇ ਮੈਚ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਧਰਮਾ ਹਰਿਊ ਜੀ ਤੇ ਨਾਲ ਜਸ਼ਨ ਮਹਿਲਾ ਜੀ ਅਗਲੇ ਮੈਚ ਦੇ ਬੁਲਾਰੇ ਹੋਣਗੇ। ਇੱਕ ਪਾਸੇ ਮਨੀ,
ਥੋੜੀ ਜਿਹੀ ਅੱਖ ਦੇ ਵਿੱਚ ਉਂਗਲ ਲੱਗੀ, ਮਾਲਕ ਮਿਹਰ ਕਰੇ, ਤੱਤੀ ਵਾਹ ਨਾ ਲੱਗੇ, ਅਰਦਾਸ ਆ ਮਾਲਕ ਦੇ ਚਰਨਾਂ ਦੇ ਵਿੱਚ।
ਪਾਣੀ ਪਾਣੀ ਲੈ ਆਓ ਜੀ,
ਥੋੜੀ ਅੱਖ ਦੇ ਵਿੱਚ ਉਂਗਲ ਵੱਜੀ ਹੈ।
ਮਨੀ ਪਾਣੀ ਲਾ।
ਮਿਹਨਤ ਕਰਕੇ ਖਿਡਾਰੀ ਮੰਜ਼ਲਾਂ ਤੇ ਪੁੱਜਦੇ। ਅਰਦਾਸ ਹੈ ਮਾਲਕ ਦੇ ਚਰਨਾਂ ਦੇ ਵਿੱਚ ਤੱਤੀ ਵਾਹ ਨਾ ਲੱਗੇ। ਦਰਸ਼ਕ ਵੀਰੋ, ਖੇਡ ਕਬੱਡੀ ਦਾ ਨਵਾਬ ਵੀ ਆ ਗਿਆ।
ਇਧਰ
ਤਾੜੀ ਬਾਰੇ ਕੀ ਖਿਆਲ ਆ? ਸੁਰ ਸਿੰਘ ਵਾਲੇ ਦੀ ਧਰਤੀ ਦਾ ਹੈ।
ਦਿੜਬੇ ਦਾ ਸੰਦੀਪ ਲੋਦਰ ਗਰਾਊਂਡ ਦੇ ਵਿੱਚ ਪੁੱਜ ਗਿਆ, ਤਾੜੀਆਂ ਜ਼ੋਰਦਾਰ।
ਦਿੜਬੇ ਦਾ ਸੰਦੀਪ ਲੁੱਦਰ।
ਨਾਲ ਨਾਲ ਕਹਿੰਦੇ ਮਨ ਸਿੰਘ ਦੁਲਟ ਵੀ ਪੁੱਜ ਗਿਆ। ਔਰ ਮੇਰੇ ਵੀਰੋ, ਦੁਨੀਆ ਪਹਿਲਵਾਨਾਂ ਦੀ ਧਰਤੀ ਕਹਿੰਦੀ ਹੈ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਦੀ ਧਰਤੀ, ਵਿਸ਼ਵ ਚੈਂਪੀਅਨ ਪਹਿਲਵਾਨ ਕਰਤਾਰ ਸਿੰਘ ਦਾ ਪਿੰਡ ਹੈ ਸੁਰ ਸਿੰਘ ਵਾਲਾ ਪਿੰਡ। ਅੱਜ ਕੱਲ ਕਬੱਡੀ ਦੇ ਵਿੱਚ ਅੰਮ੍ਰਿਤਪਾਲ ਸਿੰਘ ਅੰਬੇ ਨੇ ਪੂਰਾ ਮਸ਼ਹੂਰ ਕੀਤਾ ਹੋਇਆ ਹੈ। ਅੰਬਾ ਵੀ ਖੇਡ ਮੈਦਾਨ ਦੇ ਵਿੱਚ ਆ ਗਿਆ ਹੈ। ਜੋਗੀ ਵਾਲੀਆ ਗਗਨ ਅਗਲੀ ਕਬੱਡੀ ਪਾ ਰਿਹਾ ਹੈ।
ਸੇਵਕ ਜੀ, ਇਧਰ ਸਾਡੇ ਭਰਾ
ਬਈ ਸੋਲਾਂ ਅਠਾਈ ਗੱਡੀ ਐਚ ਆਰ ਦੋ ਬਾਹਠ, ਜਿਹੜੇ ਵੀਰ ਦੀ ਗੱਡੀ ਆ ਸੋਲਾਂ ਅਠਾਈ ਬਲੈਕ ਸਕਾਰਪੀਓ, ਉੱਥੋਂ ਗੱਡੀਆਂ ਕੱਢਣੀਆਂ ਰਿਮੂਵ ਕਰ ਲਏ ਵੀਰ ਦੀ ਜਿਹੜੇ ਦੀ ਗੱਡੀ ਆ। ਲਓ ਸਾਹਮਣੇ ਰੈਂਬੋ ਦੀ ਕਬੱਡੀ ਪੈ ਗਈ ਆ।
ਜੈਂਗੋ ਜੀ, ਸਾਡੇ ਬਾਈ ਚਮਕਾਰ ਚੌਧਰੀ ਦੇ ਪੁੱਤਰ ਬਾਈ ਕਨਵਰ ਚੌਧਰੀ, ਗੈਰੀ ਚੌਧਰੀ ਦੇ ਭਤੀਜਾ ਤੇ ਨਾਲ ਜਸਕੀਰਤਨ ਟਾਲ ਪਹੁੰਚਿਆ। ਬਹੁਤ ਬਹੁਤ ਧੰਨਵਾਦ ਕੁਲਦੇਵ ਚੌਹਾਨ ਜੀ।
ਲੈ ਵੀ ਗੁਰਤੇਜ, ਤੂੰ ਭਰਾ ਆ ਆਪਣਾ, ਜਦੋਂ ਮੈਚ ਸਮਾਪਤ ਹੁੰਦਾ ਦਸ ਪੰਦਰਾਂ ਮਿੰਟ ਲੱਗਦਾ, ਨਾਲ ਲਿਖ ਲਿਆ ਕਰ, ਕਿਉਂਕਿ ਪੂਰੇ ਪੂਰੇ ਮੈਚ ਨੇ ਨਾ ਤਾਂ ਤੈਨੂੰ ਸਵਾਦ ਆਉਣਾ ਨਾ ਸਾਨੂੰ ਆਉਣਾ।
ਠੀਕ ਹੈ ਜੀ।
ਵੀਰ ਬਣ ਕੇ ਨੋਟ ਰੱਖੀ ਗੱਲ, ਜਿੰਨੇ ਵੀ ਜਦੋਂ ਵੀ ਮੈਚ ਚੱਲਦੇ ਆ ਤੇਰੇ ਲਵੇ ਦਸ ਪੰਦਰਾਂ ਮਿੰਟ।
ਧਰਮਾ ਹਰਿਆਊ ਜੀ।
ਹੁੰਦਾ ਸਾਰਾ ਦੀ ਹਾਜ਼ਰੀ। ਲਓ ਚੱਕ ਲਈ ਸ਼ੇਰ ਦੇ ਸ਼ੀਰੇ ਨੇ ਕਬੱਡੀ ਪਾ ਦਿੱਤੀ ਹੈ। ਹੁਣ ਵੇਖਦੇ ਚਾਰਾਂ ਦੇ ਵਿੱਚੋਂ ਕਰਨਾ ਜਾਂ ਫਿਰ ਦੀਪਾ ਜਾਂ ਫਿਰ ਗੱਗੀ, ਕੌਣ ਕਰੂਗਾ ਹੱਲਾ ਗੁੱਲਾ? ਇਸ ਸਮੇਂ ਦੀਆਂ ਬਾਤਾਂ ਹੋਣੀਆਂ ਨੇ, ਇਸ ਸਮੇਂ ਦੀਆਂ ਬਾਤਾਂ ਹੋਣੀਆਂ ਨੇ। ਸ਼ੀਰੇ ਦੀ ਰੇਡ ਪਈ ਹੋਈ ਹੈ। ਲਓ ਟੱਕਰ ਇਸ ਸਮੇਂ ਕਰਨ ਦੇ ਨਾਲ ਹੈ। ਆਓ ਗੱਗੀ, ਦੁਨੀਆ ਦਾ ਮਹਾਨ ਸੰਦੀਪ ਲੁੱਦਰ ਵੀ ਆ ਗਿਆ।
ਸੰਦੀਪ ਲੋਦਰ ਵੀ ਆ ਗਿਆ, ਖੀਰਾਂ ਵਾਲੀਆ ਗੱਗੀ ਵੀ ਆ ਗਿਆ। ਇਹ ਚੋਬਰਾਂ ਦੀਆਂ ਗੱਲਾਂ ਭਾਰਤੀ ਟੀਮ ਦੇ ਲਈ ਵਰਲਡ ਕੱਪਾਂ ਦੇ ਵਿੱਚ ਹੋਈਆਂ, ਪੂਰੀ ਦੁਨੀਆ ਨੇ ਪੀਟੀਸੀ ਚੈਨਲ ਤੇ ਵੇਖਿਆ। ਹਾਕਮ ਵਾਲੀਏ ਜੱਗੂ ਦੀ ਟੱਕਰ ਖੀਰਾਂ ਵਾਲੀਏ ਗੱਗੀ ਦੇ ਨਾਲ, ਰਾਮਪੁਰ ਗੁੱਜਰਾਂ ਦਾ ਛੰਨਾ ਦੇ ਕਬੱਡੀ ਕੱਪ ਤੇ ਦਿੜਬਾ ਇਲਾਕਾ, ਕਬੱਡੀ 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 ਹੋਈ ਪਈ ਹੈ।
ਟੱਕਰ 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 ਟੱਕਰ, ਆਕੋ ਸਿਰਾ, ਆਕੋ ਸਿਰਾ, ਆਕੂ ਸਿਰਾ,
ਗੱਗੀ ਦੀ ਟੱਕਰ ਜੈਂਗੋ ਦੇ ਨਾਲ,
ਆਕੂ ਸਿਰਾ।
ਰੈਂਬੋ ਜੈਂਗੋ ਰੈਂਬੋ।
ਇਹਨੂੰ ਜੱਗੂ ਕਹਿੰਦੇ ਨੇ, ਜਿੱਥੇ ਜਾਂਦਾ ਮੇਲਾ ਬਣਾ ਦਿੰਦਾ ਹੈ।
ਉਧਰ ਮੇਲਾ ਬਣਾ ਦਿੰਦਾ। ਇੱਧਰ ਜੈਂਗੋ ਹੈ, ਉਧਰ ਰੈਂਬੋ ਹੈ, ਦੋਨੇ ਪਤੰਦਰ ਇਕੱਠੇ ਹੋ ਗਏ ਤੇ ਗੱਗੀ ਢਾ ਲਿਆ ਮੇਰੇ ਵੀਰੋ। ਆਓ ਗਗਨ ਜੋਗੇ ਵਾਲੀ ਅਗਲੀ ਕਬੱਡੀ ਪਾ ਰਿਹਾ। ਇੱਕ ਪਾਸੇ ਨੌਜਵਾਨ ਵੇਖਦੇ ਆ, ਚਾਰ ਜਾਫੀ ਕਹਿੰਦੇ ਤਿਆਰ ਬਰ ਤਿਆਰ ਹੈ ਕਪੂਰਥਲੇ ਦੇ ਖੀਰਾਂਵਾਲ ਪਿੰਡ ਦੇ। ਮੈਂ ਬੇਨਤੀ ਕਰਦਾ ਧਰਮਾ ਹਰੇਊ ਜੀ ਜ਼ਰੂਰ ਅਗਲੇ ਮੈਚ ਲਈ ਖੇਡ ਮੈਦਾਨ ਦੇ ਵਿੱਚ ਹੋਣਗੇ। ਚਾਰ ਖਿਡਾਰੀਆਂ ਦੇ ਵਿੱਚੋਂ ਚੋਬਰ ਫਿਰ ਟਰਾਈ ਕਰਦਾ ਹੋਇਆ, ਸੰਦੀਪ ਲੁੱਦਰ ਪੁੱਜ ਗਿਆ, ਜੱਸਾ ਦਿੜਬਾ ਪੁੱਜ ਗਿਆ ਔਰ ਨਾਲ ਕਹਿੰਦੇ ਮਨ ਸਿੰਘ ਦੁਲਟ ਆ ਗਿਆ, ਮਨਦੀਪ ਧੱਕੜ ਗੋਗੜੀਆਂ ਵਾਲਾ ਪੁੱਜ ਗਿਆ ਤੇ ਸੁਰ ਸਿੰਘ ਵਾਲੇ ਪਿੰਡ ਦਾ ਅੰਬਾ ਖੇਡ ਕਬੱਡੀ ਦੇ ਵਿੱਚ ਬਹੁਤ ਵੱਡਾ ਨਾਂ ਬਣਾ ਗਿਆ, ਉਹ ਵੀ ਅੱਜ ਦਿੜਬਾ ਮੰਡੀ ਦੀ ਟੀਮ ਦੇ ਲਈ ਪੁੱਜ ਗਿਆ। ਇੱਕ ਪਾਸੇ ਹਿੰਦਾ ਕਬੱਡੀ ਪਾ ਰਿਹਾ, ਹਿੰਦਾ ਕਪੂਰਥਲੀਆ ਦੁਆਬੇ ਵਾਲਾ, ਦੋ ਪਾਣੀਆਂ ਦੀ ਧਰਤੀ ਦਾ ਚੋਬਰ, ਜਿੱਥੇ ਸਤਲੁਜ ਤੇ ਬਿਆਸ ਇਕੱਠੇ ਬਹਿੰਦੇ ਆ। ਔਰ ਸਾਹਮਣੇ ਨੌਜਵਾਨ ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ। ਮੇਰੀ ਬੇਨਤੀ ਆ ਨਣਾ ਵਾਲੀ ਗੁਰਦਾਸਪੁਰ ਤੇ ਦਿੜਬਾ ਮੰਡੀ। ਦਿੜਬਾ ਮੰਡੀ ਟੀਮ ਗਰਾਊਂਡ ਦੇ ਵਿੱਚ ਹੈ। ਨਣਾ ਵਾਲੀ ਗੁਰਦਾਸਪੁਰ ਦੇ ਜਿਹੜੇ ਮੁੰਡੇ ਬਾਹਰ ਹੈ, ਉਹ ਜਲਦੀ ਖੇਡ ਮੈਦਾਨ ਦੇ ਵਿੱਚ ਪੁੱਜ ਜਾਣ। ਭੋਲੇ ਦੀ ਕਬੱਡੀ ਤੇ ਜੈਂਗੋ ਦੇ ਬੋਲ ਹੋਣਗੇ।
ਉਧਰ ਤੋਂ ਖੋਪੜਾ ਤੇ ਲਾਲਾ ਖੋਪੜਾ, ਲਾਲ ਖੋਪੜੇ ਉਹਨਾਂ ਵੱਲੋਂ ਵੀ ਇਕਹੱਤਰ ਹਜ਼ਾਰ ਰੁਪਏ ਦਾ ਵੱਡਾ ਯੋਗਦਾਨ ਅੱਜ ਦੇ ਮੇਲੇ ਦੇ ਲਈ ਹੈ। ਰਾਮਫਲ ਖੋਪੜੇ ਹੋਣਾ ਵੱਲੋਂ ਬਹੁਤ ਵੱਡੇ ਯੋਗਦਾਨ ਨੇ ਅੱਜ ਦੇ ਇਸ ਕਬੱਡੀ ਕੱਪ ਦੇ ਲਈ। ਲਓ ਰਮਜ਼ਾਨ ਨੇ ਕਬੱਡੀ ਪਾ ਦਿੱਤੀ ਹੈ। ਸੁਖਚੈਨ ਘੁਮਾਣ ਦਾ ਹੈ, ਮਨਿੰਦਰ ਦਾ ਹੈ। ਇਹ ਤਰ੍ਹਾਂ ਕਹਿੰਦੇ ਵੀ ਚਮਕੌਰ ਹੋਣਾ ਦੇ ਮੇਲੇ ਤੇ ਅੱਜ ਗੱਲਾਂ ਟਿਕਾਣੇ ਲੱਗਣੀਆਂ ਨੇ। ਲਓ ਵੇਖਦੇ ਵੀ ਇਸ ਸਮੇਂ ਰਮਜ਼ਾਨ ਦੀ ਟੱਕਰ ਟਿੰਮੇ ਦੇ ਨਾਲ ਹੈ। ਆਓ ਦੁਆਬੇ ਵਾਲਾ ਭੱਜ ਗਿਆ ਮੇਰੇ ਮਿੱਤਰੋ। ਆਓ ਪੁਆਇੰਟ ਜਿਹੜਾ ਇਸ ਸਮੇਂ ਧਾਵੀ ਦੇ ਲਈ ਹੈ। ਸ਼ੀਰਾ ਫਿਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧ ਚੁੱਕੇ ਹੈ।
ਚੱਕ ਅਲੀ ਸ਼ੇਰ ਵਾਲਾ ਸ਼ੀਰਾ, ਮੈਂਬਰ ਪਾਰਲੀਮੈਂਟ ਸੰਗਰੂਰ ਸਰਦਾਰ ਗੁਰਮੀਤ ਸਿੰਘ ਜੀ ਮੀਤ ਹੇਰ ਵਿਸ਼ੇਸ਼ ਤੌਰ ਤੇ ਅੱਜ ਦੇ ਕਬੱਡੀ ਕੱਪ ਤੇ ਪੁੱਜਣ ਜਾ ਰਹੇ ਹੈ। ਸਵਾਗਤੀ ਕਮੇਟੀ ਆਪਣੀਆਂ ਤਿਆਰੀਆਂ ਦੇ ਵਿੱਚ ਹੈ। rampur gujran ਛੰਨਾ ਦੇ ਵਿੱਚ ਕਬੱਡੀ ਹੋ ਰਹੀ ਹੈ। ਸਰਦਾਰ ਗੁਰਿੰਦਰ ਸਿੰਘ ਜੀ ਗੈਰੀ ਬੜਿੰਗ, ਵਿਧਾਇਕ ਹਲਕਾ ਅਮਲੋਹ, ਬਹੁਤ ਵੱਡੀ ਜ਼ਿੰਮੇਵਾਰੀ ਦੇ ਨਾਲ ਆਪਣੇ ਵੱਡੇ ਵੀਰ ਦੀ ਯਾਦ ਦੇ ਵਿੱਚ ਟੂਰਨਾਮੈਂਟ ਕਰਵਾ ਰਹੇ ਹੈ। ਸਵਰਗੀਆ ਸਰਦਾਰ ਗਗਨਦੀਪ ਸਿੰਘ ਜੀ ਚੱਡਾ, ਜਿਨ੍ਹਾਂ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਹੋ ਰਿਹਾ ਹੈ। ਪ੍ਰਧਾਨ ਗੁਰਮੇਲ ਸਿੰਘ ਜੀ ਦਿੜਬਾ, ਜਿਨ੍ਹਾਂ ਦੀ ਯਾਦ ਨੂੰ ਸਮਰਪਿਤ ਅੱਜ rampur gujran ਛੰਨਾ ਦੇ ਵਿੱਚ ਕਬੱਡੀ ਹੋ ਰਹੀ ਹੈ। ਜੈਂਗੋ ਚੁੱਕ ਲੈ ਮੈਕਸ
ਆਹ ਦੁੱਲੇ ਨੇ ਰੇਡ ਪਾ ਦਿੱਤੀ ਆ, ਦੁੱਲੇ ਨੇ ਰੇਡ ਪਾ ਦਿੱਤੀ ਹੈ। ਆਪਣੇ ਮਾਤਾ ਪਿਤਾ ਦੀ ਯਾਦ ਦੇ ਵਿੱਚ ਮੇਲਾ ਕਰਵਾਉਣ ਵਾਲਾ ਸਾਡਾ ਵੀਰ ਡਾਕਟਰ ਮੱਘਰ ਸਿਆਲ ਵੀ ਪੁੱਜ ਗਿਆ, ਪਰ ਪਹਿਲਾਂ ਗੱਲ ਕਰਦਾ ਸ਼ੇਰੂ ਦੀ ਟੱਕਰ ਦੀ। ਲਓ ਦੁੱਲਾ ਭੱਜ ਗਿਆ ਮੇਰੇ ਮਿੱਤਰੋ, ਦੁੱਲੇ ਨੇ ਅੰਕ ਦਾ ਵਾਧਾ ਕਰ ਦਿੱਤਾ ਹੈ। ਡਾਕਟਰ ਮੱਘਰ ਸਿਆਲ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਆਪਣੇ ਮਾਤਾ ਪਿਤਾ ਦੀ ਯਾਦ ਦੇ ਵਿੱਚ ਇੱਕ ਫਰਵਰੀ ਨੂੰ ਜਦੋਂ ਬੁਲਟ ਕਹਿੰਦੇ ਵੀ ਕਬੱਡੀ ਵਾਲੇ ਨੇ ਰੱਖਣੇ ਕਰ ਦਿੱਤੇ ਤਾਂ ਬਲੈਕ ਦੇ ਵਿੱਚ ਮਿਲਣ ਲਾ ਦਿੱਤੇ। ਹੁਣ ਕਬੱਡੀ ਵਾਲੇ ਨੇ ਹਾਰਲੇ ਰੱਖ ਦਿੱਤੇ ਨੇ ਵੱਖੋ ਵੱਖਰੇ ਮੇਲਿਆਂ ਤੇ। ਇਹ ਕਬੱਡੀ ਵਾਲੇ ਹਾਰਲੇ ਵੀ ਬਲੈਕ 'ਚ ਮਿਲਣ ਲਾਉਣਗੇ, ਕਿਉਂਕਿ ਪੰਜਾਬੀ ਨੇ ਵੱਡੇ ਜਿਗਰੇ ਵਾਲੇ ਨੇ। ਕਹਿੰਦੇ ਅਠਾਰਾਂ ਮਾਰਚ ਨੂੰ ਕਾਲਾ ਗਰੇਵਾਲ, ਸੱਤੂ ਫਰੀਕਾ, ਬਾਦਲ ਹੋਣੀ ਕਹਿੰਦੇ ਚਾਂਦਪੁਰੇ ਦੇ ਵਿੱਚ ਵੀ ਇੱਕ ਲੱਖ ਪੱਚੀ ਹਜ਼ਾਰ ਇਕਿਆਸੀ ਹਜ਼ਾਰ ਉੱਥੇ ਵੀ ਹਾਰਲੇ ਨੇ। ਇੱਕ ਤਰੀਕ ਨੂੰ ਕਹਿੰਦੇ ਵੀ ਮੱਘਰ ਦੇ ਮੇਲੇ ਦੇ ਵਿੱਚ ਹਾਰਲੇ ਨੇ। ਲਓ ਰੈਂਬੋ ਦੀ ਟੱਕਰ ਰੈਂਬੋ ਦੇ ਨਾਲ।
ਕਿਆ ਬਾਤ ਹੈ, ਪੁਆਇੰਟ ਇਸ ਸਮੇਂ ਰੇਡਰ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਸ਼ੀਰਾ ਚੱਕ ਅਲੀ ਸ਼ੇਰ ਵਾਲਾ ਅਗਲੀ ਕਬੱਡੀ ਪਾ ਰਿਹਾ ਹੈ। ਮਨਿੰਦਰ ਘੁਮਾਣ ਪ੍ਰਧਾਨ ਨਗਰ ਪੰਚਾਇਤ ਦਿੜਬਾ, ਸਤਿਗੁਰ ਘੁਮਾਣ, ਲਾਡੀ ਘੁਮਾਣ, ਕਾਲਾ ਖਰੌੜ, ਯਾਦੀ ਘੁਮਾਣ, ਤਰਨਜੋਤ ਘੁਮਾਣ ਤੇ ਸੁਖਚੈਨ ਚੇਨੀ ਘੁਮਾਣ, ਜਿਨ੍ਹਾਂ ਨੇ ਦਿੜਬਾ ਮੰਡੀ ਦੀ ਵੱਡੀ ਟੀਮ ਅੱਜ ਦੇ ਇਸ ਵੱਡੇ ਕਬੱਡੀ ਕੱਪ ਦੇ ਸਪਾਂਸਰ ਕੀਤੀ ਹੈ। ਇਹ ਵੀ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਹੈ। ਉਧਰ ਪ੍ਰਧਾਨ ਗੁਰਮੇਲ ਸਿੰਘ ਜੀ ਦਿੜਬਾ, ਜਿਨ੍ਹਾਂ ਦੇ ਪਰਿਵਾਰ ਦਾ ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਨਾਲ ਵੱਡੇ ਵੀਰ ਰਾਮਫਲ ਖੋਪੜਾ ਤੇ ਰਵਿੰਦਰ ਯੂਕੇ ਵੱਲੋਂ ਮਾਨ ਸਨਮਾਨ ਹੋਵੇਗਾ। ਧਨੌਰੀ ਵਾਲਾ ਝਾਰੀ ਹੈ, ਪਰ ਦੂਸਰੇ ਪਾਸੇ ਹਿੰਦਾ ਖੀਰਾਂ ਵਾਲੀਆ ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਹੈ। ਨਣਾ ਵਾਲੀ ਗੁਰਦਾਸਪੁਰ ਮੇਰੀ ਬੇਨਤੀ ਹੈ, ਜਿਹੜੇ ਪਲੇਅਰ ਬਾਹਰ ਆ ਉਹ ਜਲਦੀ ਖੇਡ ਮੈਦਾਨ ਦੇ ਵਿੱਚ ਪੁੱਜ ਜਾਣ। ਦਿੜਬਾ ਮੰਡੀ ਦੀ ਟੀਮ ਦੇ ਨਾਲ ਇਸ ਤੋਂ ਅਗਲਾ ਮੈਚ ਹੋਵੇਗਾ। ਇੱਕ ਫਰਵਰੀ ਡਾਕਟਰ ਮੱਗਰ ਸਿਹਾਲ ਦਾ ਮੇਲਾ ਮੇਰੇ ਵੀਰੋ ਪੂਰੀ ਦੁਨੀਆ ਦੇ ਵਿੱਚ ਧੁੰਮ ਪਾਵੇਗਾ। ਬੈਸਟਾਂ ਦੇ ਲਈ ਹਾਰਲੇ ਡੇਵਿਡਸਨ ਹੋਣਗੇ। ਅਠਾਰਾਂ ਮਾਰਚ ਵਾਲੇ ਵੀ ਪੁੱਜੇ ਹੋਏ ਐ ਵੀ ਚਾਂਦਪੁਰ ਦੇ ਵਿੱਚ ਸੱਦੀਏ ਮੁੰਡਿਆਂ ਨੂੰ, ਉੱਥੇ ਵੀ ਹਾਰਲੇ ਡੇਵਿਡਸਨ ਦੇਣੇ ਐ।
ਉੱਥੇ ਵੀ ਕਹਿੰਦੇ ਹਾਰਲੇ ਦੇਣੇ ਆ, ਹਾਰਲੇ ਦੇਣੇ ਆ। ਪਰ ਇੱਕੀ ਫਰਵਰੀ ਦੇ ਲਈ ਬਹਾਦਰ ਹੋਣੀ ਬੈਠੇ, ਗੁਰਪ੍ਰੀਤ ਗੁੱਲੀ ਹੋਣੀ, ਜਿੱਥੇ ਸਾਡੇ ਵੀਰ ਮੇਦਰ ਨੇਕੇ ਹੋਣੀ, ਸੰਦੀਪ ਸਾਵਰਾ ਸਰਪੰਚ, ਦਲਵੀਰ ਗਿੱਲ ਹੋਣੀ, ਕਹਿੰਦੇ ਸਕਾਰਪੀਓ ਗੱਡੀ ਇੱਕੀ ਫਰਵਰੀ ਨੂੰ ਦਿੱਤੇ ਜਾਣੀਆਂ ਨੇ। ਇਹ ਮਾਲਵੇ ਦੀ ਧਰਤੀ ਆ, ਇੱਕ ਤੋਂ ਇੱਕ ਵੱਧ ਕੇ ਰਿਕਾਰਡ ਬਣਾਉਣ ਵਾਲੀ ਗੱਲ ਹੋਈ ਪਈ ਆ। ਅੱਜ ਦੇ ਮੇਲੇ ਦੇ ਵਿੱਚ ਵੀ ਦੁਨੀਆ ਦੇ ਟਾਪਰ ਖਿਡਾਰੀ ਆਏ ਹੋਏ ਨੇ। ਵਿਸ਼ੇਸ਼ ਤੌਰ ਤੇ ਸਾਰੀ ਸੰਗਤ ਦਾ ਚਮਕੌਰ ਕਹਿੰਦਾ ਪਿਛਲੀ ਵਾਰੀ ਬੜਾ ਜ਼ੋਰ ਲਾਇਆ, ਇੱਕੋ ਇੱਕ ਚੀਜ਼ ਦੀ ਘਾਟ ਸੀ, ਉਹ ਕਿਹਨਾਂ ਦੀ ਘਾਟ ਸੀ? ਪ੍ਰਾਈਜ਼ ਵੱਡੇ ਹੋਣ, ਖਿਡਾਰੀ ਵੱਡੇ ਹੋਣ, ਜਦੋਂ ਤੱਕ ਉਹਨਾਂ ਨੂੰ ਵੇਖਣ ਵਾਲੇ ਨਾ ਹੋਣ ਨਾ, ਉਦੋਂ ਤੱਕ ਗੱਲਬਾਤ ਵੱਡੀ ਨਹੀਂ ਹੁੰਦੀ। ਅੱਜ ਸਭ ਤੋਂ ਵੱਡੀ ਗੱਲ ਪਿਛਲੇ ਸਾਲ ਤੋਂ ਇਹ ਗੱਲਬਾਤ ਵੱਡੀ ਆ ਵੀ ਅੱਜ ਦਰਸ਼ਕ ਵੀ ਜਿਹੜੇ ਹੁੰਮ ਹੁਮਾ ਕੇ ਆਏ ਆ। ਵਿਸ਼ੇਸ਼ ਤੌਰ ਤੇ ਸਾਰੀ ਸੰਗਤ ਦਾ, ਵੱਡਿਆਂ ਦਾ, ਛੋਟਿਆਂ ਦਾ ਸਤਿਕਾਰ ਕਰਦੇ ਆ ਚਮਕੌਰ ਚੌਧਰੀ ਹੋਣਾਂ ਵੱਲੋਂ।